ਆਪਾਂ ਖੜੇ ਜੀ ਸ਼ਹਿਰ ਬਰਨਾਲਾ ਵਿਖੇ bombay ਪਲਾਸਟਿਕ agency ਸੈਲੋ। ਹਰ ਇੱਕ ਤਰ੍ਹਾਂ ਦੀ ਓਰੀਜਨਲ ਆਈਟਮ ਇਹਨਾਂ ਕੋਲੋਂ ਮਿਲੂਗੀ, ਪਲਾਸਟਿਕ ਦੀ, ਕਰੋਕਰੀ, ਗਰੋਸਰੀ। ਤੇ ਆਜੋ ਆਪਾਂ ਵੀਰ ਜੀ ਨਾਲ ਕਰਦੇ ਹਾਂ ਗੱਲਬਾਤ ਤੇ ਦੇਖਦੇ ਹਾਂ ਦੀਵਾਲੀ ਤੇ ਦੁਸ਼ਹਿਰੇ ਤੇ ਕਿਹੜੇ ਕਿਹੜੇ ਇਹਨਾਂ ਨੇ ਆਫਰ ਲਾਏ ਹੋਏ ਨੇ ਤੇ ਕੀ ਰੇਟ ਤੇ ਆਪਾਂ ਨੂੰ ਸਮਾਨ ਦੇ ਰਹੇ ਆ। ਆਜੋ ਕਰਦੇ ਹਾਂ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਦੁਸ਼ਹਿਰੇ ਦਾ ਤਿਉਹਾਰ ਆਉਣ ਵਾਲਾ ਨੇੜੇ ਬਿਲਕੁਲ ਤੇ ਦੀਵਾਲੀ ਵੀ।
ਬਿਲਕੁਲ ਜੀ।
ਤੇ ਜਿਹੜਾ ਆਪਣਾ ਸਮਾਨ ਕਰੋਕਰੀ, ਗਰੋਸਰੀ ਵਗੈਰਾ ਤੇ ਕੋਈ ਆਫਰ ਵਗੈਰਾ ਜਿਹੜੀ ਲੱਗੀ ਹੋਈ ਆ ਸੇਲ, ਉਹ ਸਾਨੂੰ ਉਹਦੇ ਬਾਰੇ ਦੱਸੋ, ਕਿਹੜੀ ਕਿਹੜੀ ਆਈਟਮ ਆਪਣੇ ਕੋਲ ਅਵੇਲੇਬਲ ਆ?
ਆਪਣੇ ਕੋਲ ਸਰ ਸੈਲੋ ਕੰਪਨੀ ਦੀਆਂ ਕੁਰਸੀਆਂ, ਬੱਚਿਆਂ ਵਾਲੀਆਂ ਬੋਤਲਾਂ ਗਰਮ ਠੰਡੇ ਵਾਲੀਆਂ, ਸੈਲੋ ਕੰਪਨੀ ਦੇ ਭਾਂਡੇ, ਕਰੋਕਰੀ, ਪਿੱਤਲ ਦੇ ਭਾਂਡੇ, ਐਲੂਮੀਨੀਅਮ ਦੇ ਭਾਂਡੇ, ਸਟੀਲ ਦੇ ਭਾਂਡੇ, ਤਾਂਬੇ ਦੇ ਭਾਂਡੇ, ਪਲੱਸ ਬਹੁਤ ਵੱਡੀ ਕਰੋਕਰੀ ਦੀ ਰੇਂਜ, ਇੰਪੋਰਟਡ ਤੇ ਇੰਡੀਅਨ ਕਰੋਕਰੀ।
ਠੀਕ ਹੈ ਵੀਰ ਜੀ, ਤੇ ਦਿਖਾਓ ਆਪਾਂ ਨੂੰ ਕਿਹੜੇ ਪਾਸੇ ਆਪਾਂ ਸ਼ੁਰੂ ਕਰੀਏ ਜਿੱਧਰੋਂ।
ਜਿੱਥੋਂ ਮਰਜ਼ੀ ਸ਼ੁਰੂ ਕਰੋ ਸਰ, ਚਾਰੋਂ ਪਾਸੇ ਸਾਡਾ ਕਰੋਕਰੀ ਕਰੋਕਰੀ ਪਈ ਹੈ, ਜਿੱਥੋਂ ਮਰਜ਼ੀ ਸ਼ੁਰੂ ਕਰੋ।
ਠੀਕ ਹੈ ਜੀ, ਲਓ ਕਰਾਓ ਸ਼ੁਰੂ।
ਦੇਖੋ, ਮਾਰੋ ਨਿਗਾਹ।
ਦੱਸੋ ਆਪਾਂ ਨੂੰ ਪ੍ਰਾਈਜ਼ ਵਗੈਰਾ ਇਹਨਾਂ ਦੇ ਤੇ ਕੀ ਕੀ ਆਪਾਂ ਨੂੰ ਕਿੰਨੇ ਪਰਸੈਂਟ ਲੈਸ ਹਰ ਇੱਕ ਆਈਟਮ ਤੇ ਲੱਗਿਆ ਹੋਇਆ ਆਪਾਂ ਨੂੰ।
ਸਰ, ਪਹਿਲੀ ਗੱਲ ਤਾਂ ਸਾਡੇ ਕੋਲ ਕੋਈ ਨਕਲੀ MRP ਨਹੀਂ ਹੋਣਗੇ, ਓਰੀਜਨਲ ਕੰਪਨੀਆਂ ਦੇ MRP ਹੋਣਗੇ। ਉਹਨਾਂ ਦੇ ਉੱਪਰ ਵੀ 30% ਤੋਂ ਲੈ ਕੇ ਘੱਟੋ ਘੱਟ 70% ਤੱਕ MRP ਲੈਸ ਹੋਣਗੇ, ਉਹ ਵੀ ਓਰੀਜਨਲ MRPਆਂ ਦੇ ਉੱਪਰ।
ਠੀਕ ਹੈ ਜੀ।
ਜਿਹਦੇ ਕਰਕੇ ਤੁਹਾਨੂੰ ਹਰ ਇੱਕ ਬੇਸਿਕ ਚੀਜ਼ ਬਹੁਤ ਸਸਤੀ ਪਏਗੀ।
ਠੀਕ ਹੈ ਜੀ।
ਹਾਂਜੀ।
ਚਲੋ ਆਪਾਂ ਕਰਦੇ ਹਾਂ ਸ਼ੁਰੂ ਹੁਣ ਆਹ ਜਿਹੜੇ ਹਾਂਜੀ।
ਇਹ ਚੀਨੀ ਦੇ ਕੱਪ ਨੇ ਜੀ। ਮਿਲਕ ਮੱਗ ਬੋਲਿਆ ਜਾਂਦਾ ਜੀ ਇਹਨਾਂ ਨੂੰ।
ਹਾਂਜੀ।
ਇਹ ਹਰ ਇੱਕ ਤਰ੍ਹਾਂ ਦੇ ਬ੍ਰੇਕੇਬਲ, ਅਨਬ੍ਰੇਕੇਬਲ, ਹਰ ਤਰ੍ਹਾਂ ਦੇ ਢੱਕਣ ਵਾਲੇ, ਵਿਦ ਲਿਡ, ਸਭ ਤਰ੍ਹਾਂ ਦੇ ਤੁਹਾਨੂੰ ਮੱਗ ਮਿਲਣਗੇ। ਉਸ ਤੋਂ ਬਾਅਦ ਆ ਜਾਓ ਅਪਲਾਇੰਸਿਸ ਸੈਕਸ਼ਨ 'ਚ।
ਠੀਕ ਹੈ ਜੀ।
ਸਾਡੇ ਅਪਲਾਇੰਸਿਸ ਦੇ ਵਿੱਚ ਤੁਹਾਨੂੰ ਹਰ ਆਈਟਮ ਮਿਲੇਗੀ ਜੀ।
ਠੀਕ ਹੈ ਜੀ।
ਜਿਵੇਂ ਕਿ ਇਹ ਨਵੀਂ ਆਈਟਮ ਇੰਟਰੋਡਿਊਸ ਹੋਈ ਹੈ ਜੀ, ਅੱਜ ਕੱਲ੍ਹ ਬਹੁਤ ਬਿਮਾਰੀਆਂ ਚੱਲੀਆਂ ਹੋਈਆਂ ਨੇ, ਇਹ ਫਲ ਫਰੂਟ ਧੋਣ ਵਾਸਤੇ ਹੈ। ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਂਦੇ ਹਾਂ ਫਲ ਫਰੂਟ, ਇਹਦੇ ਵਿੱਚ ਧੋਏ ਜਾਣ ਤਾਂ ਜਿੰਨੇ ਵੀ ਪੈਸਟੀਸਾਈਡ ਆ ਸਾਰੇ ਬਾਹਰ ਨਿਕਲੇ ਆਉਂਦੇ ਨੇਗੇ।
ਠੀਕ ਹੈ ਜੀ।
ਇਹ ਪ੍ਰੈਸਾਂ ਪਈਆਂ ਨੇ ਜੀ, ਤੁਹਾਡੇ ਸਾਹਮਣੇ ਨੇ। ਤੇ ਬੱਚਿਆਂ ਵਾਲੀ ਬੋਤਲਾਂ, ਇਹ ਦੇਖੋ ਕੋਪਰ ਬੋਤਲਾਂ ਦੇ ਡਿਜ਼ਾਈਨ, ਕੋਪਰ ਦੀਆਂ ਬੋਤਲਾਂ ਨੇ ਸਾਰੀਆਂ ਇਹ ਰੰਗ ਬਰੰਗੀਆਂ, ਜਿਹੜੀਆਂ ਕਿ ਮਾਰਕੀਟ ਤੋਂ ਨਹੀਂ ਮਿਲਣਗੀਆਂ।
ਤੇ ਵੀਰ ਜੀ, ਆਪਾਂ ਨੂੰ ਕਾਪਰ ਦੀ ਬੋਤਲ ਦਾ ਇਹਦਾ ਪ੍ਰਾਈਜ਼ ਵੀ ਦੱਸੋ ਆਪਾਂ ਨੂੰ, ਕੀ ਮਾਰਕੀਟ ਤੋਂ ਕਿੰਨੇ ਆਪਾਂ ਨੂੰ ਲੈਸ ਦੇ ਰਹੇ ਹੋ ਇਹਦੇ ਤੋਂ?
ਇਹ ਕੋਪਰ ਬੋਤਲਾਂ ਸੈਲੋ ਕੰਪਨੀ ਦੀਆਂ ਨੇ ਜੀ।
ਠੀਕ ਹੈ ਜੀ।
ਆਮ ਕੋਪਰ ਬੋਤਲ ਬਿਨਾਂ ਬ੍ਰਾਂਡ ਤੋਂ ਆਉਂਦੀਆਂ, ਸਾਡੇ ਕੋਲੇ 700 ਰੁਪਏ ਤੋਂ ਸਟਾਰਟ ਹੋ ਕੇ 1500 ਰੁਪਏ ਤੱਕ ਦੀ ਕੋਪਰ ਬੋਤਲ ਹੈ।
ਠੀਕ ਹੈ ਨਾ।
ਇਹ ਦੇਖੋ, ਇਹ ਵੀ ਸੈਲੋ ਕੰਪਨੀ ਦਾ ਭਾਂਡਾ ਹੈ ਜੀ, ਟਰਾਈ ਪਲਾਈ ਦਾ।
ਠੀਕ ਹੈ ਜੀ।
ਇਹ ਹੈਲਥ ਵਾਸਤੇ ਬਹੁਤ ਚੰਗਾ ਹੁੰਦਾ ਹੈਗਾ। ਇਹ ਆਪਣੇ ਸਰੀਰ ਦੇ ਵਿੱਚ ਘੁਲ ਕੇ ਨਹੀਂ ਜਾਂਦਾ ਹੈਗਾ, ਜਿਵੇਂ ਐਲੂਮੀਨੀਅਮ ਘੁਲ ਕੇ ਚਲਾ ਜਾਂਦਾ ਹੈ, ਇਹ ਆਪਣੇ ਸਰੀਰ 'ਚ ਘੁਲ ਕੇ ਨਹੀਂ ਜਾਂਦਾ ਹੈਗਾ।
ਠੀਕ ਹੈ ਜੀ। ਨਾਲ ਨਾਲ ਖਾਣਾ ਵੀ ਬਣਾਓ, ਨਾਲੇ ਸਿਹਤ ਦਾ ਖਿਆਲ ਵੀ ਰੱਖੋ।
ਸਿਹਤ ਦਾ ਖਿਆਲ ਰੱਖੋ ਜੀ, ਬਿਲਕੁਲ ਸਿਹਤ ਦਾ ਖਿਆਲ ਰੱਖੋ।
ਠੀਕ ਹੈ ਜੀ।
ਆਜੋ ਜੀ ਅੱਗੇ। ਇਹ ਦੇਖੋ ਜੀ ਪਿੱਤਲ ਦੇ ਗਲਾਸ। ਹੁਣ ਤੁਸੀਂ ਇਹ ਗਲਾਸ ਦੇਖੋ, ਪੂਰੇ ਰਾਜੇ ਮਹਾਰਾਜੇ ਵਾਲੇ ਟਾਈਪ ਦਾ ਲੁੱਕ ਦਊਗਾ ਤੁਹਾਨੂੰ। ਇਹਦੇ ਵਿੱਚ ਘੱਟੋ ਘੱਟ 2 ਲੀਟਰ ਲੱਸੀ ਆ ਜਾਏਗੀ।
ਠੀਕ ਹੈ ਜੀ।
ਇੱਦਾਂ ਦੀ ਆਈਟਮਾਂ ਨੇ ਸਾਡੇ ਕੋਲ, ਅਲੱਗ ਦੀਆਂ ਆਈਟਮਾਂ, ਯੂਨੀਕ ਆਈਟਮਾਂ।
ਇਹ ਜਿਵੇਂ ਮੰਨ ਲਓ ਪੁਰਾਣੇ ਮਹਾਰਾਜੇ ਵਗੈਰਾ ਇਹਦੇ ਵਿੱਚ ਪੀਂਦੇ ਸੀ ਲੱਸੀ ਵਗੈਰਾ, ਦੁੱਧ ਵਗੈਰਾ।
ਹਾਂਜੀ, ਅਸੀਂ ਵੀ ਤੁਹਾਨੂੰ ਮਹਾਰਾਜੇ ਵਾਲੀ ਫੀਲਿੰਗਾਂ ਲਿਆ ਰਹੇ ਹਾਂ ਜੀ।
ਤੇ ਹਾਂ, ਮਹਾਰਾਜੇ ਵਾਲੀ ਫੀਲਿੰਗ ਪੂਰੀ ਆਊਗੀ ਇਹਦੇ ਵਿੱਚ।
ਹਾਂਜੀ, ਇਹ ਡਿਨਰਸੈੱਟ ਦਾ ਸਾਡਾ ਸੈਕਸ਼ਨ ਹੈ ਜੀ ਸਾਰਾ।
ਜਿਹੜੀ ਠੀਕ ਹੈ ਜੀ।
ਇਹ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਹੈ ਲਾਓ ਪਹਿਲਾ, ਪੁਰਾਣੀ ਤੇ ਵੱਡੀ ਕੰਪਨੀ।
ਓਕੇ ਜੀ।
ਇਹਦੇ ਚੀਨੀ ਦੇ ਡਿਨਰਸੈੱਟ ਹੈ ਜੀ, ਜਿਹੜੇ ਕਿ ਤੁਹਾਨੂੰ 2000 ਤੋਂ ਸਟਾਰਟ ਹੋ ਕੇ 8-10 ਹਜ਼ਾਰ ਤੱਕ ਦੇ ਡਿਨਰਸੈੱਟ ਮਿਲ ਜਾਣਗੇ।
ਠੀਕ ਹੈ ਜੀ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈਗੇ ਅਵੇਲੇਬਲ ਹੈ।
ਕਮ ਸੇ ਕਮ 100 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ ਜੀ।
ਠੀਕ ਹੈ ਜੀ।
ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਅਸੀਂ ਨਹੀਂ ਦਿਖਾਉਂਦੇ ਦਿਖਾਉਂਦੇ ਥੱਕਦੇ, ਇੰਨੇ ਡਿਜ਼ਾਈਨ ਆ ਸਾਡੇ ਕੋਲ।
ਠੀਕ ਹੈ ਜੀ। ਇਹਨਾਂ ਤੇ ਵੀ ਲੈਸ ਮਿਲੂਗਾ ਆਪਣੇ?
ਆ ਜਾਓ ਅੱਗੇ ਤੱਕ। ਬਿਲਕੁਲ ਲੈਸ ਮਿਲੂਗਾ ਜੀ, ਬਹੁਤ ਵਧੀਆ ਲੈਸ ਮਿਲੂ, 25-30% ਤੋਂ ਲੈ ਕੇ 50% ਲੈਸ ਤੱਕ।
ਓਕੇ ਜੀ।
ਡਿਜ਼ਾਈਨ ਵਾਈਜ਼ ਲੈਸ ਹੁੰਦੇ ਨੇ ਇਹਨਾਂ ਦੇ ਵਿੱਚ, ਹਰ ਇੱਕ ਦੇ ਵਿੱਚ ਇੱਕੋ ਹੀ ਲੈਸ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ।
ਜਿਵੇਂ ਆਹ ਦੇਖੋ ਜੀ, ਇਹ ਸੈਲੋ ਕੰਪਨੀ ਦਾ ਭਾਂਡਾ ਹੈ ਜੀ, ਨੌਨ ਸਟਿਕ ਭਾਂਡਾ ਹੈ। ਨਾ ਤਾਂ ਇਹਦੇ ਉੱਪਰ ਤੇਲ ਲੱਗੇ ਜ਼ਿਆਦਾ, ਨਾ ਇਹਦੇ ਉੱਪਰ ਕੋਈ ਚਿਪਕਿਆ ਹੋਵੇ।
ਠੀਕ ਹੈ ਜੀ।
ਇਹ ਬਹੁਤ ਵੱਡੀ ਰੇਂਜ ਹੈ ਸੈਲੋ ਭਾਂਡੇ ਕੰਪਨੀ ਦੇ ਭਾਂਡੇ ਸਾਡੇ ਕੋਲ।
ਠੀਕ ਹੈ ਜੀ।
ਇਹ ਸਾਰਾ ਇੰਡਕਸ਼ਨ ਬੇਸ ਹੈ ਜੀ।
ਇਹਦੇ
ਇਹਦੀ ਪਲੇਟ ਉਤਰਨ ਤੱਕ ਦੀ ਗਾਰੰਟੀ ਹੈ ਸਾਡੀ 5 ਸਾਲ ਦੀ, ਵੀ ਪਲੇਟ ਨਹੀਂ ਉਤਰੇਗੀ ਇਹਦੀ।
5 ਸਾਲ ਦੀ ਗਾਰੰਟੀ।
ਔਰ ਇਹਦੇ ਵਿੱਚ ਘਿਓ ਬਿਲਕੁਲ ਘੱਟ ਯੂਜ਼ ਹੋਏਗਾ।
ਠੀਕ ਹੈ ਜੀ।
ਇਹ ਦੇਖੋ ਜੀ, ਸੈਲੋ ਕੰਪਨੀ ਦੀ ਟਰਾਈਪਲਾਈ ਦੇ ਬਰਤਨ। ਇਹ ਹੈਲਥ ਵਾਸਤੇ ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਬਹੁਤ ਵਧੀਆ ਹੁੰਦੇ ਨੇ, ਸਟੀਲ ਦੇ ਬਰਤਨ ਹੁੰਦੇ ਨੇ ਔਰ ਬਿਲਕੁਲ ਬ੍ਰਾਂਡਡ ਸੈਲੋ ਦੇ ਵਿੱਚ। ਇਹ ਚਾਹ ਬਣਾਉਣ ਵਾਲਾ ਪੈਨ, ਕੜਾਹੀ ਸਬਜ਼ੀ ਬਣਾਉਣ ਵਾਸਤੇ, ਕੌਫੀ ਮੇਕਰ ਜੀ, ਜਿਹਦੇ ਵਿੱਚ ਤੁਹਾਨੂੰ ਵਿਆਹਾਂ ਵਰਗੀ ਕੌਫੀ ਘਰੇ ਬੈਠੇ ਬਿਠਾਏ ਮਿਲੇਗੀ ਝਟਪਟ।
ਠੀਕ ਹੈ ਜੀ।
ਇੱਕ ਵਾਰ ਦੇ ਵਿੱਚ ਇਹਦੇ ਵਿੱਚ 4 ਕੱਪ ਬਣ ਜਾਂਦੇ ਨੇ ਜੀ।
ਠੀਕ ਹੈ ਜੀ।
ਹੈਂਡ ਬਲੈਂਡਰ ਜੀ, ਹਰ ਕੰਪਨੀ ਦੀ 1 ਸਾਲ ਦੀ ਗਾਰੰਟੀ ਆਉਂਦੀ ਹੈ, ਸਿਰਫ ਸੈਲੋ ਕੰਪਨੀ ਜਿਹੜੀ ਤੁਹਾਨੂੰ 2 ਸਾਲ ਦੀ ਗਾਰੰਟੀ ਦੇਗੀ। ਫਿਰ ਆ ਬੱਚਿਆਂ ਵਾਲੀ ਬੋਤਲਾਂ ਦੇਖੋ ਜੀ, ਕਿਵੇਂ ਤੁਹਾਡੇ ਕੋਲ ਢੇਰ ਲੱਗੇ ਹੋਏ ਨੇ, ਉਹ ਵੀ ਸੈਲੋ ਕੰਪਨੀ ਦੀਆਂ ਗਰਮ ਪਾਣੀ ਵਾਲੀਆਂ। ਕਮ ਸੇ ਕਮ 150 ਡਿਜ਼ਾਈਨ ਸਾਡੇ ਕੋਲ ਅਵੇਲੇਬਲ ਹੈ ਜੀ ਇਹਦੇ ਵਿੱਚ, ਜਿਹੜਾ ਤੁਹਾਨੂੰ ਸ਼ਾਇਦ ਹੀ ਕਿਤੋਂ ਨੇੜੇ ਤੇੜੇ ਮਿਲ ਪਾਵੇ। ਅਸੀਂ ਨਹੀਂ ਮੰਨਦੇ ਵੀ ਸਾਡੇ ਤੋਂ ਇਲਾਵਾ ਉਰੇ ਕਿਸੇ ਕੋਲ ਇੰਨੇ ਡਿਜ਼ਾਈਨ ਹੋਣਗੇ। ਇਹ ਲੰਚ ਬਾਕਸ ਹੈ ਜੀ, ਜਿਹਦੇ ਵਿੱਚ 12 ਤੋਂ 15 ਘੰਟੇ ਖਾਣਾ ਗਰਮ ਰਹੇਗਾ। ਤੁਸੀਂ ਕੰਪਨੀ ਦੇ ਬੋਤਲਾਂ ਦੇ ਡਿਜ਼ਾਈਨ ਦੇਖੋ ਜੀ, ਤੁਹਾਨੂੰ ਕਿਤੋਂ ਵੀ ਨਹੀਂ ਮਿਲ ਪਾਣੇ।
ਬਹੁਤ ਜ਼ਿਆਦਾ ਡਿਜ਼ਾਈਨ ਨੇ ਜੀ, ਬਹੁਤ ਜ਼ਿਆਦਾ।
ਔਰ ਇਹਨਾਂ 'ਚ ਸਭ ਤੋਂ ਵੱਡੀ ਖਾਸੀਅਤ ਦੇਖੋ ਜੀ, ਕੰਪਨੀ ਕਹਿੰਦੀ ਹੈ 24 ਘੰਟੇ ਗਰਮ ਰੱਖੋ ਚਾਹੇ ਠੰਡਾ ਰੱਖੋ, 24 ਘੰਟੇ ਤੋਂ ਵੱਧ ਰਹੇਗਾ ਗਰਮ ਠੰਡਾ।
ਠੀਕ ਹੈ ਜੀ।
ਔਰ 150 ਡਿਜ਼ਾਈਨ, ਜੋ ਬੱਚੇ ਤੁਹਾਡੇ ਸਾਡੇ ਕੋਲ ਆਉਣਗੇ ਨਾ, ਫਿਰ ਦੇਖਣਗੇ ਵੀ ਇੰਨੇ ਡਿਜ਼ਾਈਨ ਬੋਤਲਾਂ ਦੇ, ਇੰਨੇ ਡਿਜ਼ਾਈਨ ਵੀ ਆਉਂਦੇ ਨੇ ਬੋਤਲਾਂ ਦੇ। ਉਹ ਸਿਰਫ ਔਰ ਸਿਰਫ ਤੁਹਾਨੂੰ ਸਾਡੇ ਕੋਲ ਸੈਲੋ ਵਰਲਡ ਤੇ ਹੀ ਆ ਕੇ ਮਿਲਣਗੇ। Cello studio by Bombay plastic works ਯਾਦ ਰੱਖੋ ਜੀ।
ਹਾਂਜੀ, ਵੀਰ ਜੀ ਕੋਲੇ ਬਹੁਤ ਵਧੀਆ ਸੈਲੋ ਦੀਆਂ ਆਈਟਮਾਂ ਸਕੂਲ ਵਾਸਤੇ, ਬੱਚਿਆਂ ਵਾਸਤੇ, ਗਰਮ ਪਾਣੀ ਵਾਸਤੇ, ਠੰਡੇ ਵਾਸਤੇ, ਹਰ ਇੱਕ ਤਰ੍ਹਾਂ ਦੇ ਸਾਈਜ਼ ਅਵੇਲੇਬਲ ਨੇ, ਹਰ ਇੱਕ ਤਰ੍ਹਾਂ ਦੇ ਕਲਰ ਦੇ ਵਿੱਚ ਅਵੇਲੇਬਲ ਆ, ਬਹੁਤ ਹੀ ਘੱਟ ਰੇਟ ਤੇ।
ਇਹ ਦੇਖੋ ਜੀ ਡਰਾਈ ਫਰੂਟ ਰਿਆਂ ਦੀ ਰੇਂਜ, ਇਹ ਰਿਸ਼ਭ ਕੰਪਨੀ ਡਰਾਈ ਫਰੂਟ ਰਿਆਂ ਨੇ, ਕਮ ਸੇ ਕਮ ਇਹਦੇ ਵੀ ਸਾਡੇ ਕੋਲ 40 ਤੋਂ 45 ਡਿਜ਼ਾਈਨ ਹੋਣਗੇ ਸਾਰੇ ਲੇਟੈਸਟ। ਔਰ ਖਾਸ ਗੱਲ ਹੈ, ਰਿਸ਼ਭ ਕੰਪਨੀ ਤੋਂ ਅਸੀਂ ਫਲੈਟ 50% ਲੈਸ ਦੇ ਰਹੇ ਹਾਂ। ਕੋਈ ਵੀ ਆਈਟਮ ਰਿਸ਼ਭ ਕੰਪਨੀ ਲਓ, ਸਭ ਤੋਂ ਮਸ਼ਹੂਰ ਕੰਪਨੀ ਹੈ ਪਲਾਸਟਿਕ ਲਾਈਨ ਦੇ ਵਿੱਚ, ਉਹ ਫਲੈਟ 50% ਲੈਸ ਲਓ ਸਾਡੇ ਤੋਂ।
50% ਜੀ। ਠੀਕ ਹੈ ਜੀ।
ਕਿਸੇ ਚੀਜ਼ ਦਾ ਕੋਈ ਵੀ ਰੇਟ ਹੈ, ਮੰਨ ਲਓ ਆਹ ਚਪਾਤੀ ਬਾਕਸ ਹੈ ਜੀ, 994 ਰੁਪਏ ਰੇਟ ਹੈ ਜੀ ਇਹਦਾ, ਇਹ 496 ਰੁਪਏ ਦਾ ਬਣੇਗਾ।
ਹਾਂਜੀ।
ਸਾਡੇ ਤੋਂ 496 ਰੁਪਏ ਤੋਂ ਚਪਾਤੀ ਬਾਕਸ ਲੈ ਜਾਓ।
ਓਕੇ ਜੀ, ਓਰੀਜਨਲ ਕੰਪਨੀ ਦਾ ਰਿਸ਼ਵ ਦਾ 50% ਲੈਸ।
ਕੋਈ ਓਰੀਜਨਲ ਕੰਪਨੀ ਰਿਸ਼ਵ ਕੰਪਨੀ ਦਾ ਜੀ। 50% ਲੈਸ ਤੇ ਆਫ ਹੈ ਜੀ ਇਹਦੀ ਲੱਗੀ ਹੋਈ ਸਿੱਧਾ, ਕੋਈ ਇਹਦਾ ਘੱਟ ਵੱਧ ਕੁਝ ਨਹੀਂ ਹੈਗਾ ਜੀ।
ਇਹ ਆਪਣੀ ਜਿਹੜੀ ਆਫਰ ਰਹੂਗਾ 50% ਲੈਸ, ਇਹ ਦੀਵਾਲੀ ਤੱਕ ਦਾ ਜਾਂ ਉਸ ਤੋਂ ਬਾਅਦ 'ਚ ਵੀ ਚੱਲੇਗਾ?
ਫਿਲਹਾਲ ਤਾਂ ਇਹ ਦੀਵਾਲੀ ਤੱਕ ਹੈ, ਉਦੋਂ ਬਾਅਦ ਵੀ ਚੱਲੇਗਾ।
ਠੀਕ ਹੈ ਜੀ।
ਦੀਵਾਲੀ ਤੇ ਐਕਸਟਰਾ ਸਕੀਮ ਆਈਆਂ ਹੁੰਦੀਆਂ ਨੇ, ਉਸ ਅਸੀਂ ਸਾਰੀਆਂ ਅਵੇਲੇਬਲ ਦੇ ਰਹੇ ਹਾਂ, ਉਦੋਂ ਬਾਅਦ ਵੀ ਚੱਲੇਗਾ।
ਓਕੇ ਜੀ। ਠੀਕ ਹੈ ਜੀ।
ਜਿਵੇਂ ਲੰਚ ਬਾਕਸ ਦੇਖੋ ਸੈਲੋ ਕੰਪਨੀ ਦਾ, ਇਹਦੇ ਵਿੱਚ ਕਮ ਸੇ ਕਮ ਤੁਸੀਂ 10 ਬੰਦਿਆਂ ਦਾ ਖਾਣਾ ਪਾ ਸਕਦੇ ਹੋ, ਐਡਾ ਬੜਾ ਲੰਚ ਬਾਕਸ ਹੈ।
ਹਾਂਜੀ। ਠੀਕ ਹੈ ਜੀ।
ਅੱਗੇ ਆਓ, ਦੇਖੋ ਬਹੁਤ ਵੈਰਾਈਟੀ ਆ ਲੱਗੇ ਹੋਏ ਨੇ ਜੀ ਸਾਰੇ। ਚਪਾਤੀ ਬਾਕਸ ਦਾ ਡਿਜ਼ਾਈਨ ਦੇਖੋ, ਕਮ ਸੇ ਕਮ 60-70 ਡਿਜ਼ਾਈਨ ਚਪਾਤੀ ਬਾਕਸਾਂ ਦੇ ਹੋਣਗੇ ਸਾਡੇ ਕੋਲ।
ਹਾਂ, ਚਪਾਤੀ ਬਾਕਸ ਬਹੁਤ ਵਧੀਆ ਡਿਜ਼ਾਈਨ ਦੇ ਵਿੱਚ, ਸਾਈਜ਼ ਅਲੱਗ-ਅਲੱਗ ਸਾਈਜ਼ ਦੇ ਵਿੱਚ।
ਅੱਜ ਕੱਲ੍ਹ
ਆਹ ਕਲਰ ਬਹੁਤ ਪਿਆਰਾ ਲੱਗਿਆ ਮੈਨੂੰ। ਇਹ ਪ੍ਰਾਈਜ਼ ਦੱਸੋ ਆਪਾਂ ਨੂੰ ਚਪਾਤੀ ਬਾਕਸ ਦਾ, ਆਪਾਂ ਨੂੰ ਕੀ ਰੇਟ ਪੈਣਗੇ ਇਹ?
ਜਿਵੇਂ ਆਹ ਵਾਲਾ ਚਪਾਤੀ ਬਾਕਸ ਹੈ ਜੀ, 2.5 ਲੀਟਰ ਦਾ ਚਪਾਤੀ ਬਾਕਸ ਹੈ।
ਠੀਕ ਹੈ ਜੀ।
994 MRP ਹੈ ਜੀ, ਉਹੀ 496 ਰੁਪਏ ਦਾ ਪੈ ਗਿਆ।
496 ਦਾ ਜੀ।
ਹੁਣ ਤੁਸੀਂ ਦੇਖੋ ਕੰਪੈਰੀਜ਼ਨ ਕਰਕੇ ਵੀ ਇੰਨਾ ਵਧੀਆ ਏਡਾ ਵੱਡਾ ਚਪਾਤੀ ਬਾਕਸ 496 ਰੁਪਏ ਦਾ, ਉਹ ਵੀ ਰਿਸ਼ਵ ਕੰਪਨੀ ਦਾ। ਇੱਧਰ ਦਿਖਾਓ, ਦੇਖੋ ਡਿਨਰਸੈੱਟ, ਕਿੰਨਾ ਢੇਰ ਹੈ ਡਿਨਰਸੈੱਟ ਦਾ ਸਾਡੇ ਕੋਲ, ਉਹ ਵੀ ਚੀਨੀ ਦੇ ਅੱਜ ਕੱਲ੍ਹ ਲੇਟੈਸਟ ਡਿਨਰਸੈੱਟ ਔਰ ਸਭ ਤੋਂ ਵੱਡੀ ਕੰਪਨੀ ਲਾਓ ਪਹਿਲਾ ਦੇ, ਜਿਹਦੇ ਵਿੱਚ ਕੁਆਲਿਟੀ ਨਾਲ ਕੰਪਨੀ ਦਾ ਕੋਈ ਵੀ ਕੰਪਰੋਮਾਈਜ਼ ਨਹੀਂ ਕਿਤੇ ਵੀ।
ਠੀਕ ਹੈ ਜੀ।
ਜਦੋਂ ਕੋਈ ਗੈਸਟ ਆਉਣਗੇ ਤੁਹਾਡੇ ਘਰੇ, ਪੁੱਛੇਗਾ ਵੀ ਇਹ ਕਿਹੜੀ ਕੰਪਨੀ ਦਾ ਡਿਨਰਸੈੱਟ ਹੈ।
ਵੀਰੇ, ਠੀਕ ਹੈ ਜੀ। ਵੀਰੇ, ਵਿਆਹ ਸ਼ਾਦੀਆਂ ਦੇ ਵਿੱਚ ਕਿਸੇ ਨੇ ਗਿਫਟ ਦੇਣਾ ਹੋਵੇ?
ਬਿਲਕੁਲ ਦਿਓ ਜੀ, ਬਹੁਤ ਵੱਡੀ ਰੇਂਜ ਹੈ ਸਾਡੇ ਕੋਲ, 2000 ਤੋਂ ਸਟਾਰਟ ਹੋ ਜਾਂਦੀ ਹੈ, 8000 ਤੱਕ ਦੇ ਡਿਨਰਸੈੱਟ ਨੇ ਲਾਓ ਪਹਿਲਾ ਕੰਪਨੀ ਦੇ।
ਚੀਨੀ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ, ਅਲੱਗ-ਅਲੱਗ ਕਲਰ ਦੇ ਵਿੱਚ, ਇਹਨਾਂ ਕੋਲੇ 100 ਡਿਜ਼ਾਈਨ ਦੇ ਵਿੱਚ ਇਹਨਾਂ ਕੋਲੇ ਅਵੇਲੇਬਲ ਪਿਆ।
ਬਹੁਤ ਡਿਜ਼ਾਈਨ ਜੀ, ਕਮ ਸੇ ਕਮ 100 ਡਿਜ਼ਾਈਨ। ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ ਜੀ, ਅਸੀਂ ਦਿਖਾਉਂਦੇ ਦਿਖਾਉਂਦੇ ਥੱਕਦੇ ਨਹੀਂ ਹੈ, ਇੰਨੇ ਡਿਜ਼ਾਈਨ ਆ ਸਾਡੇ ਕੋਲ।
ਠੀਕ ਹੈ ਜੀ।
ਬਾਕੀ ਆਹ ਦੇਖੋ, ਪੂਰੇ ਢੇਰ ਲੱਗੇ ਹੋਏ ਨੇ, ਜਿੰਨੇ ਮਰਜ਼ੀ ਸਮਾਨ ਲਓ।
ਭਰ ਭਰ ਕੇ ਮਾਲ ਵਧੀਆ ਇਹਨਾਂ ਕੋਲੇ ਭਰਿਆ ਪਿਆ ਮਾਲ।
ਉੱਪਰ ਛੱਤਾਂ ਤੱਕ ਮਾਲ ਲੱਗਿਆ ਹੋਇਆ ਜੀ, ਜਿੰਨਾ ਮਰਜ਼ੀ ਮਾਲ ਲਓ। ਦੇਖੋ ਜੀ, ਸਟੀਲ ਦੇ ਚਪਾਤੀ ਬਾਕਸ ਕਿੱਡੇ ਕਿੱਡੇ ਵੱਡੇ ਸਾਈਜ਼ ਦੇ, ਉਹ ਵੀ ਬ੍ਰਾਂਡਡ ਸੈਲੋ ਕੰਪਨੀ ਦੇ। ਪੂਰੀ ਸਟੀਲ ਦੀ ਪੂਰੀ ਵੱਡੀ ਰੇਂਜ ਹੈ ਸਾਡੇ ਕੋਲ। ਜਿਵੇਂ ਜੱਗ ਹੀ ਲੈਣਾ ਹੈ ਜੀ, ਅੱਧਾ ਕਿਲੋ ਦੇ ਕਰੀਬ ਜੱਗ ਹੈ, ਲਗਭਗ ਤੁਹਾਨੂੰ ਇਹ ਪਏਗਾ 130-35 ਰੁਪਏ ਦਾ ਸਿਰਫ।
130-35 ਰੁਪਏ ਦਾ ਜੀ।
ਸਿਰਫ 130-35 ਦਾ ਗਲੋਬਲ ਕੰਪਨੀ ਦਾ ਜੱਗ, ਜਿਹੜਾ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਆਏਗਾ।
ਠੀਕ ਹੈ ਜੀ। ਇਹ ਬਾਜ਼ਾਰ ਦੇ ਵਿੱਚ ਤਾਂ ਵੈਸੇ ਬਹੁਤ ਰੇਟ ਹਾਈ ਹੋਊਗਾ ਇਹਦੇ।
ਬਹੁਤ ਹਾਈ ਰੇਟ ਹੁੰਦੇ ਨੇ ਜੀ। ਸਾਡਾ ਹੋਲਸੇਲ ਦਾ ਕੰਮ ਹੋਣ ਕਰਕੇ, ਸਾਡੀ ਦੂਰ ਦੂਰ ਸਪਲਾਈ ਹੋਣ ਕਰਕੇ ਅਸੀਂ ਬਿਲਕੁਲ ਜੈਨੂਅਨ ਰੇਟਾਂ ਤੇ ਮਾਲ ਵੇਚਦੇ ਹਾਂ। ਬਹੁਤ ਜੈਨੂਅਨ ਰੇਟ ਨੇ ਸਾਡੇ ਔਰ ਕੁਆਲਿਟੀ ਮਾਲ ਵੇਚਦੇ ਹਾਂ। ਸਸਤਾ ਮਾਲ ਨਹੀਂ ਹੁੰਦਾ ਸਾਡੇ ਕੋਲ, ਕੁਆਲਿਟੀ ਦੇ ਮਾਲ ਘੱਟ ਰੇਟਾਂ ਤੇ ਹੁੰਦੇ ਨੇਗੇ, ਕੰਪਨੀਆਂ ਦੇ ਮਾਲ ਘੱਟ ਰੇਟਾਂ ਤੇ।
ਠੀਕ ਹੈ ਜੀ। ਠੀਕ ਹੈ ਜੀ। ਦੇਖੋ, ਸਟੀਲ ਦਾ ਬਹੁਤ ਹੀ ਵਧੀਆ ਨੇ, ਅਲੱਗ-ਅਲੱਗ ਤਰ੍ਹਾਂ ਦੇ ਜੱਗ ਜਿਹੜੇ ਕੁਆਲਿਟੀ ਦੇ ਵਿੱਚ ਬਹੁਤ ਵਧੀਆ ਹੈਵੀ ਨੇ ਪੂਰੇ ਤੇ ਰੇਟ ਬਹੁਤ ਘੱਟ ਨੇ।
ਦੇਖੋ, ਦੀਵਾਲੀ ਵਾਸਤੇ ਸਪੈਸ਼ਲ, ਪੂਜਾ ਵਾਸਤੇ, ਤਿਉਹਾਰਾਂ ਕਰਕੇ ਪੂਜਾ ਵਾਸਤੇ ਪੂਜਾ ਥਾਲ ਨੇ ਜੀ।
ਠੀਕ ਹੈ ਜੀ।
ਇੱਦਾਂ ਦੀਆਂ ਅਲੱਗ ਆਈਟਮਾਂ ਹੋਣਗੀਆਂ ਸਾਡੇ ਕੋਲ। ਇਹ ਲక్ష్ਮੀ ਪੂਜਨ ਵਾਸਤੇ ਜੀ ਸਪੈਸ਼ਲ।
ਭਗਵਾਨ ਵਾਸਤੇ ਸੈੱਟ ਨੇ ਜੀ ਸਾਰੇ ਇਹ। ਮਤਲਬ ਅਲੱਗ ਦੀ ਆਈਟਮਾਂ ਦਾ ਸਾਡਾ ਸ਼ੌਂਕ ਹੈ ਜੀ, ਅਸੀਂ ਵੀ ਘਰਾਂ 'ਚ ਲੋਕਾਂ ਦੇ ਪਹੁੰਚਵਾਈਏ ਅਲੱਗ ਦੀ ਆਈਟਮਾਂ।
ਠੀਕ ਹੈ ਜੀ।
ਜਿੱਦਾਂ ਦੀ ਬਰਨੀਆਂ ਦੇਖੋ ਜੀ, ਤੁਸੀਂ ਆਮ ਦੁੱਧ ਵਾਲੇ ਡੋਲੂ ਦੇਖੇ ਹੋਣਗੇ, ਇਦਾਂ ਦੇ ਡੋਲੂ ਨਹੀਂ ਦੇਖੇ ਹੋਣਗੇ ਵੀ ਏਡੇ ਏਡੇ ਵੱਡੇ ਸਟੀਲ ਦੇ ਡੋਲੂ ਵੀ ਆਉਂਦੇ ਨੇ। ਇਹ ਸਿਰਫ ਔਰ ਸਿਰਫ ਤੁਹਾਨੂੰ ਸਾਡੇ ਕੋਲ ਮਿਲਣਗੇ।
ਹਾਂ, ਏਡੇ ਏਡੇ ਮੈਂ ਪਲਾਸਟਿਕ ਦੇ ਜ਼ਰੂਰ ਦੇਖਿਆ, ਪਰ ਸਟੀਲ ਦੇ।
ਪਲਾਸਟਿਕ ਜ਼ਰੂਰ ਦੇਖਿਆ ਜੀ, ਉਹ ਅਨਹੈਲਦੀ ਹੁੰਦੇ ਨੇ ਜੀ।
ਹਾਂਜੀ।
ਸਟੀਲ ਦੇ ਲੈ ਕੇ ਜਾਓ, ਹੈਲਦੀ ਲੈ ਕੇ ਜਾਓ। ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਸਾਰੀ ਸਾਡੇ ਕੋਲ ਮਿਲਣਗੀਆਂ।
ਇਹ ਜਿਹੜੇ ਆਪਣੇ ਸਟੀਲ ਦੇ ਜੱਗ ਦੇ, ਇਹਨਾਂ ਤੇ ਵੀ ਆਪਣੇ ਕਿੰਨੇ ਪਰਸੈਂਟ ਲੈਸ ਚੱਲ ਰਹੀ ਹੈ?
ਇਹ 'ਚ ਤੁਹਾਨੂੰ ਫਲੈਟ 35% ਲੈਸ ਆਫਰ ਦਵਾਂਗੇ ਜੀ।
ਠੀਕ ਹੈ ਜੀ।
ਔਰ ਲਾਈਫ ਟਾਈਮ ਗਾਰੰਟੀ ਨਾਲ ਨੇ ਜੀ ਇਹ, ਜਦੋਂ ਫਟ ਜੇ ਸਾਡੇ ਕੋਲ ਵਾਪਸ ਲਿਆਓ, ਸਾਨੂੰ ਪਤਾ ਇਹਨਾਂ ਨੇ ਫਟਣਾ ਹੀ ਨਹੀਂ ਹੈਗਾ।
ਠੀਕ ਹੈ ਜੀ। ਇੱਕ ਆਪਣੇ ਕੋਲੇ ਆ ਸੈਲੋ ਦੀਆਂ ਚਾਹ ਵਾਲੀਆਂ ਥਰਮੋਸ ਲੱਗੀਆਂ ਹੋਈਆਂ ਨੇ ਬੜੀਆਂ।
ਇਹ 15 ਲੀਟਰ ਦੀ ਥਰਮੋਸ ਹੈ ਜੀ ਚਾਹ ਵਾਲੀ।
ਹਾਂਜੀ।
ਇਹ 'ਚ ਚਾਹ ਪਾਓ, 8 ਤੋਂ 10 ਘੰਟੇ ਗਰਮ, ਪਾਣੀ ਪਾਓ ਤਾਂ 24 ਘੰਟੇ ਠੰਡਾ ਰਹੇਗਾ।
ਠੀਕ ਹੈ ਜੀ।
ਅੰਦਰ ਵੀ ਸਟੀਲ ਹੈ ਇਹਨਾਂ ਦੇ, ਬਾਹਰ ਵੀ ਸਟੀਲ ਹੈ ਜੀ।
ਓਕੇ ਜੀ।
ਦੋਨੇ ਯੂਜ਼ ਹੁੰਦੇ ਨੇ ਇਹ। ਇਹ ਤੋਂ ਬਾਅਦ ਦੇਖੋ ਸਾਡੇ ਕੋਲ ਸੈਲੋ ਕੰਪਨੀ ਦੀਆਂ ਕੁਰਸੀਆਂ। ਇਹ ਇਹੋ ਜਿਹੀਆਂ ਕੁਰਸੀਆਂ ਨੇ, ਨਾ ਇਹਨਾਂ ਦੇ ਡਿੱਗਣ ਦਾ ਡਰ, ਨਾ ਟੁੱਟਣ ਦਾ ਡਰ। ਕਮ ਸੇ ਕਮ 15 ਤੋਂ 20 ਸਾਲ ਚੱਲਣਗੀਆਂ ਤੁਹਾਡੀਆਂ ਕੁਰਸੀਆਂ। ਡਿਜ਼ਾਈਨ ਦੇਖੋ ਕਿੰਨੇ ਜ਼ਿਆਦਾ ਨੇ, ਓਰੀਜਨਲ ਕੁਰਸੀਆਂ ਨੇ ਇਹ। ਔਰ ਰੇਟ ਐਸੇ ਹੈ, ਮਤਲਬ ਦੇਸੀ ਬਰਾਬਰ ਤਾਂ ਨਹੀਂ ਅਸੀਂ ਕਹਿ ਸਕਦੇ, ਬ੍ਰਾਂਡਡ ਦੀ ਕੁਰਸੀਆਂ ਬਹੁਤ ਘੱਟ ਰੇਟਾਂ ਤੇ। ਜਿਵੇਂ ਆਹ ਕੁਰਸੀ ਹੈ, ਬਿਲਕੁਲ ਨਵਾਂ ਇੰਟਰੋਡਕਸ਼ਨ ਹੈ, ਸਿਰਫ 700-750 ਰੇਂਜ ਕੁਰਸੀ ਹੈ ਔਰ 20 ਸਾਲ ਘੱਟੋ ਘੱਟ ਕੁਰਸੀ ਚੱਲੇਗੀ ਇਹ, ਸਾਡੀ ਗਾਰੰਟੀ ਹੈ ਇਸ ਗੱਲ ਦੀ।
ਠੀਕ ਹੈ ਜੀ। ਬ੍ਰਾਂਡਡ ਪੂਰੀ ਸੈਲੋ ਕੰਪਨੀ ਦੀ, ਸੈਲੋ ਕੰਪਨੀ ਦੀ।
ਸੈਲੋ ਕੰਪਨੀ ਦੀ ਬ੍ਰਾਂਡਡ। ਹੁਣ ਜਿਵੇਂ ਆਹ ਸਟੂਲ ਨੇ ਜੀ, ਸਫਾਈਆਂ ਕਰਨੀਆਂ ਨੇ ਅੱਜ ਕੱਲ੍ਹ ਘਰਾਂ ਦੇ ਵਿੱਚ, ਦੇਖੋ ਚੜੋ, ਮਤਲਬ ਕੋਈ ਦਿੱਕਤ ਹੀ ਨਹੀਂ ਹੈਗੀ, ਜਿੱਦਾਂ ਮਰਜ਼ੀ ਯੂਜ਼ ਕਰੋ। ਇਹ ਰਫ ਟਫ ਚੀਜ਼ਾਂ ਨੇ ਹੈਗੀਆਂ ਜਿਹੜੀਆਂ ਕਦੇ ਖਰਾਬ ਹੀ ਨਹੀਂ ਹੁੰਦੀਆਂ ਹੈਗੀਆਂ।
ਮੰਨ ਲਓ ਰਸੋਈ ਦੇ ਵਿੱਚ ਕਿਸੇ ਨੇ ਲਾਉਣਾ, ਨਹੀਂ ਹੱਥ ਪਹੁੰਚਦਾ, ਤਾਂ ਇਹ ਟੇਬਲ ਉਹਦੇ ਵਾਸਤੇ ਬਹੁਤ ਵਧੀਆ ਕੰਮ ਆਉਂਦੇ ਨੇ।
ਉਹਦੇ ਵਾਸਤੇ ਕੋਈ ਬੈੱਡਰੂਮ ਦੇ ਵਿੱਚ ਇਹ ਸਮਾਨ ਉੱਪਰ ਲਗਾਏ ਹੋਏ ਨੇ, ਰੱਖੇ ਹੋਏ ਨੇ, ਨਹੀਂ ਹੱਥ ਪਹੁੰਚ ਰਿਹਾ, ਉਹਦੇ ਵਾਸਤੇ ਯੂਜ਼ ਹੁੰਦੇ ਨੇ। ਆਹ ਸਟੂਲ ਹੈ ਅੱਜ ਕੱਲ੍ਹ, ਦੇਖੋ ਗੋਡਿਆਂ ਦੀ ਹਰ ਇੱਕ ਨੂੰ ਪ੍ਰੋਬਲਮ ਹੈ, ਨਹੀਂ ਬੈਠਿਆ ਜਾਂਦਾ, ਪਿੱਛੇ ਥੋੜ੍ਹੀ ਜਿਹੀ ਢੂੰ ਬਣੀ ਹੋਈ ਹੈ, ਸੈਲੋ ਕੰਪਨੀ ਦੀ ਹੈ, ਜਿਵੇਂ ਮਰਜ਼ੀ ਬੈਠ ਕੇ ਦੇਖੋ, ਇਹਨਾਂ ਨੇ ਟੁੱਟਣਾ ਹੀ ਨਹੀਂ ਹੈਗਾ।
ਇਹ ਬਹੁਤ ਵਧੀਆ ਮਜ਼ਬੂਤ ਬਣੇ ਹੋਏ ਨੇ।
ਬਿਲਕੁਲ ਮਜ਼ਬੂਤ ਓਰੀਜਨਲ ਦੇ ਵਿੱਚ ਨੇ ਹੈਗੇ।
ਠੀਕ ਹੈ ਜੀ।
ਆਹ ਦੇਖੋ ਬੱਚਿਆਂ ਵਾਲੀ ਕਿੱਡੀ ਕਿਡਸ ਦੀ ਕਲੈਕਸ਼ਨ ਰੇਂਜ ਹੈ ਜੀ ਸਾਡੇ ਕੋਲ ਬੱਚਿਆਂ ਦੀ ਕੁਰਸੀਆਂ ਦੀ। ਆਮ ਅਮੂਮਨ ਲੋਕ ਕੀ ਕਹਿੰਦੇ ਨੇ, ਬੱਚਿਆਂ ਵਾਲੀ ਕੁਰਸੀ ਜਲਦੀ ਟੁੱਟ ਜਾਂਦੀ ਹੈ, ਸਾਡੀ ਕੁਰਸੀਆਂ ਟੁੱਟਦੀਆਂ ਹੀ ਨਹੀਂ ਹੈਗੀਆਂ, ਇਹ ਇੰਨੀ ਵਧੀਆ ਕੁਆਲਿਟੀ ਦੀ ਹੈ।
ਹਾਂਜੀ। ਠੀਕ ਹੈ ਜੀ। ਆਮ ਅਸੀਂ ਆਪਾਂ ਬਾਜ਼ਾਰੋਂ ਲੈ ਕੇ ਆਨੇ ਕੋਈ ਵੀ ਕੁਰਸੀ ਨਾ, ਉਹਦੀ ਜਿਹੜੀ ਆਹ ਪਲਾਸਟਿਕ ਹੈ ਬਹੁਤ ਮਾੜੀ ਹੁੰਦੀ ਆ, ਉਹ ਜਲਦੀ ਟੁੱਟ ਜਾਂਦੀ ਆ।
ਇਹ ਦੇਖੋ ਜੀ ਸਾਡੀ ਮਤਲਬ ਪੂਰੀ ਮਜ਼ਬੂਤ ਪਲਾਸਟਿਕ ਹੈ, ਐ ਨਹੀਂ ਇਹਨੇ ਟੁੱਟਣਾ ਇਹਨੇ, ਕਿਸੇ ਵੀ ਗੱਲ 'ਤੇ ਟੁੱਟਦੀ ਨਹੀਂ ਹੈਗੀਆਂ ਕੁਰਸੀਆਂ।
ਸਿਰਫ ਬੱਚੇ ਵਾਸਤੇ ਹੁੰਦੀ ਆ ਉਹ। ਪੂਰੀ ਮਜ਼ਬੂਤ ਨੇ। ਠੀਕ ਹੈ ਜੀ।
ਆਹ ਦੇਖੋ ਭਾਂਡੇ ਵਾਲੇ ਰੈਕ ਨੇ ਜੀ, ਇਹ ਅਸੀਂ ਤੁਹਾਨੂੰ ਜੋਕ ਕੇ ਵਜਨ ਕਰਕੇ ਦਿੰਨੇ ਆ, ਜਿਹੜਾ ਬਹੁਤ ਵਧੀਆ ਹੁਣ ਘੱਟ ਰੇਟਾਂ ਤੇ ਪਏਗਾ। ਸਿਰਫ ਔਰ ਸਿਰਫ 160 ਤੋਂ ਲੈ ਕੇ 180 ਰੁਪਏ ਕਿਲੋ ਤੱਕ ਦੇ ਹੁੰਦੇ ਨੇ ਇਹ।
ਹਾਂਜੀ।
ਜਿਹੜਾ ਆਮ 2000 ਦਾ 1500 ਦਾ ਮਿਲਦਾ, ਤੁਹਾਨੂੰ ਸਾਡੇ ਕੋਲ 1000 ਰੁਪਏ ਦੀ ਰੇਂਜ ਮਿਲ ਜਾਏਗਾ ਉਹੀ ਰੈਕ।
ਆਹ ਐਡਾ ਵੱਡਾ ਸਾਈਜ਼ ਭਾਂਡਿਆਂ ਵਾਲਾ, ਇਹ ਸਿਰਫ 1000 ਕੁ ਰੁਪਏ ਦੇ ਆਪਾਂ ਨੂੰ ਪੈ ਜਾਊਗਾ।
1000 ਰੁਪਏ ਦੀ ਰੇਂਜ ਪੈ ਜਾਏਗਾ ਜੀ, ਕਿਉਂਕਿ ਅਸੀਂ ਇਹਨਾਂ ਨੂੰ ਕਿਲੋ ਦੇ ਹਿਸਾਬ ਨਾਲ ਦੇਣਾ ਹੈਗਾ, ਵਜਨ ਕਰਕੇ ਦੇਣਾ ਅਸੀਂ ਇਹਨੂੰ, ਬਿਨਾਂ ਵਜਨ ਤੋਂ ਨਹੀਂ ਦੇਣਾ ਹੈਗਾ।
ਠੀਕ ਹੈ ਜੀ।
ਹੁਣ ਇਹ ਰੈਕ ਨੇ ਜੀ ਕੱਪੜੇ ਸੁਕਾਉਣ ਵਾਲੇ, ਬਸਰਮ ਕੰਪਨੀ ਦੇ 304 ਗ੍ਰੇਡ ਸਟੀਲ ਦੇ, ਜਿਹੜੇ ਕਮ ਸੇ ਕਮ 15-15 ਸਾਲ ਚੱਲਦੇ ਨੇ ਰੈਕ। ਜਲਦੀ
ਇਹ ਐਡਰੈਸ ਆਪਣਾ ਨੇੜੇ ਬੋਲ ਦਿਓ ਵੀ ਕਿੱਥੇ ਆਣ ਜੇ ਕਸਟਮਰ ਨੇ ਆਣਾ ਤਾਂ।
ਇਹ ਆਉਣ ਜੀ bombay ਪਲਾਸਟਿਕ ਦੇ ਏਜੰਸੀ ਦੇ ਆਉਣਗੇ, ਨੇੜੇ ਬੱਸ ਸਟੈਂਡ, PRTC workshop ਦੇ ਨੇੜੇ, ਅਨਾਜ ਮੰਡੀ ਰੋਡ ਦੇ ਉੱਪਰ ਸਥਿਤ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਕੱਲ੍ਹ ਦੀਵਾਲੀ ਮੌਕੇ ਅਸੀਂ ਬਹੁਤ ਟੈਂਟ ਸ਼ੈਂਟ ਲਗਾਏ ਹੋਏ ਨੇ ਜੀ ਲੋਕਾਂ ਵਾਸਤੇ, ਵੀ ਆਓ ਜ਼ਰੂਰ ਆ ਕੇ ਦਰਸ਼ਨ ਦਿਓ।
ਠੀਕ ਹੈ ਜੀ।
ਆਜੋ ਵੀਰੇ, ਪਹੁੰਚੋ, ਤਿਉਹਾਰ ਬਿਲਕੁਲ ਨੇੜੇ ਨੇ, ਦੁਸ਼ਹਿਰਾ ਤੇ ਦੀਵਾਲੀ, ਇਹ ਮੌਕਾ ਨਾ ਗਵਾ ਦਿਓ। 50% ਲੈਸ ਤੇ 30% ਲੈਸ ਮਿਲ ਰਿਹਾ। ਜਲਦੀ ਪਹੁੰਚੋ bombay ਪਲਾਸਟਿਕ ਸੈਲੋ ਸਟੋਰ ਤੇ, ਬਰਨਾਲਾ ਵਿਖੇ, PRTC workshop ਦੇ ਬਿਲਕੁਲ ਨਾਲ। ਮਿਲਦੇ ਹਾਂ ਇੱਕ ਵੀਰ ਜੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।